ਭਾਈ ਵੀਰ ਸਿੰਘ, ਵੱਡੇ ਵੱਡੇ ਮਹਾਂਪੁਰਸ਼ ਦੱਸਦੇ ਐ, ਸਭ ਤੋਂ ਵੱਡੀ ਚੀਜ਼ ਦੁਨੀਆ ਤੇ ਗੋਬਿੰਦ ਪ੍ਰੇਮ। ਐਡੀ ਵੱਡੀ ਦਾਤ ਹੈ ਗੋਬਿੰਦ ਪ੍ਰੇਮ, ਜਿਹਦੇ ਕੋਲ ਹੋਵੇ ਪਰਮੇਸ਼ਰ ਉਹਦੀ ਨੌਕਰੀ ਕਰਦਾ। ਐਡੀ ਵੱਡੀ ਦਾਤ ਹੈ ਗੋਬਿੰਦ ਪ੍ਰੇਮ, ਜਿਹਦੇ ਕੋਲ ਗੋਬਿੰਦ ਪ੍ਰੇਮ ਉਹਦੇ ਮੰਦੇ ਲੇਖ ਸੁਪਨੇ 'ਚ ਵੀ ਕੱਟ ਦਿੰਦੇ। ਇਹ ਬੜੀ ਵੱਡੀ ਦਾਤ ਹੈ। ਮੈਨੂੰ ਕਹਿ ਲੈਣ ਦੇਣਾ, ਐਡੀ ਵੱਡੀ ਦਾਤ ਹੈ ਗੋਬਿੰਦ ਪ੍ਰੇਮ, ਜਿਹਨੂੰ ਮਿਲ ਜਾਵੇ ਉਹਨੂੰ ਦਰਗਾਹ ਦੇ ਖਜ਼ਾਨੇ ਦੀਆਂ ਚਾਬੀਆਂ ਵੀ ਦੇ ਦਿੰਦੇ, ਜਿਵੇਂ ਬਾਬਾ ਦੀਪ ਸਿੰਘ ਨੂੰ ਦੇਤੀ। ਜਿਵੇਂ ਬਾਬਾ ਦੀਪ ਸਿੰਘ ਜੀ ਗੋਬਿੰਦ ਪ੍ਰੇਮ ਕੀਤਾ ਨਾ ਉਹਨਾਂ ਨੇ, ਜ਼ਿੰਦਗੀ ਲਾਤੀ ਗੁਰੂ ਗੋਬਿੰਦ ਸਿੰਘ ਦੇ ਲੇਖੇ, ਐ ਚਾਬੀਆਂ ਦੇਤੀਆਂ ਬਾਜਾਂ ਵਾਲੇ ਨੇ, ਦਰਗਾਹ ਦੀਆਂ ਚਾਬੀਆਂ ਦੀਪ ਸਿੰਘ ਤੇਰੇ ਹੱਥ ਹੈ, ਜਿਹਨੂੰ ਜੋ ਮਰਜ਼ੀ ਦੇਈ, ਜਿਹਨੂੰ ਜੋ ਮਰਜ਼ੀ ਦੇਈ। ਕਿਵੇਂ ਜਗਤ ਦੀਆਂ ਝੋਲੀਆਂ ਭਰਦਾ। ਕੱਲੇ ਕੱਲੇ ਪ੍ਰੇਮ ਵਾਲੇ ਦੇ ਘਰ ਜਾ ਕੇ ਉਹਦੇ ਦੁੱਖ ਕੱਟਦੇ ਨੇ ਬਾਬਾ ਦੀਪ ਸਿੰਘ। ਗੱਜ ਕੇ ਆਖੋ ਸਤ। ਹਾਂ, ਤੁਸੀਂ ਇਹਦੀ ਪਿਛਲੀ ਵਾਰੀ ਸੁਣਿਆ ਸੀ, ਉਹ ਜਰਮਨ ਦੇ ਪਰਿਵਾਰ ਦੇ ਬੱਚੇ ਦੀ ਆਵਾਜ਼ ਨਹੀਂ ਸੀ, ਉਹ ਚੁਪਹਿਰਿਆਂ ਨਾਲ ਹੀ ਵਾਪਸ, ਸਮਾਂ ਲੱਗ ਜਾਂਦਾ। ਮਤਲਬ ਗੋਬਿੰਦ ਪ੍ਰੇਮ ਬਹੁਤ ਵੱਡਾ ਹੈ। ਦੂਜਾ ਘਾਟਾ ਥੋੜਾ ਬਹੁਤਾ ਸਹਿ ਲਓ, ਇਹਨੂੰ ਨਾ ਜ਼ਿੰਦਗੀ ਚੋਂ ਜਾਣ ਦਿਓ। ਇਹ ਵੀਰਵਾਰ ਹੀ ਆਉਂਦੇ ਹੋ ਨਾ, ਥੋੜਾ ਬਹੁਤਾ ਨੁਕਸਾਨ ਵੀ ਹੁੰਦਾ ਕਿਸੇ ਦੂਜੇ ਬੰਨੇ ਨਹੀਂ ਜਾਣ ਕਰਕੇ, ਤੇ ਸਹਿ ਲਓ, ਆ ਪ੍ਰੇਮ ਦੀਆਂ ਘੜੀਆਂ ਨਾ ਟੁੱਟ ਜਾਣ। ਹੋਰ ਕਿਸੇ ਚੀਜ਼ ਵਿੱਚ ਤਾਂ ਠਾਂ ਕਰ ਲਓ, ਅੰਮ੍ਰਿਤ ਵੇਲੇ ਦੀ ਸਾਂਝ ਟੁੱਟ ਨਾ ਜਾਵੇ। ਆਖੋ ਸਤ। ਗੋਬਿੰਦ ਪ੍ਰੇਮ ਦੀ ਅੰਮ੍ਰਿਤ ਵੇਲੇ ਦੀ ਸਾਂਝ ਨਾ ਟੁੱਟ। ਹੁਣ ਭੈਣ ਜੀ ਨੇ ਪ੍ਰਮਾਣ ਲਾਇਆ ਨਾ, ਪੰਮਾ ਭੈਣ ਜੀ ਨੇ, ਚਰਨ ਕਮਲ ਸਿਉ ਲਾਗੋ ਨੇ ਨਾਨਕ ਕੀ ਬੇਨਤੀ। ਆ ਬੱਚੇ ਨੇ ਲਾਇਆ ਮੇਰੀ ਪ੍ਰੀਤ ਗੋਬਿੰਦ ਸਿਉ ਜੇ ਨਾ ਘਟੇ, ਇਹ ਨਾ ਘਟ ਜਾਏ, ਗੋਬਿੰਦ ਪ੍ਰੇਮ ਨਾ ਘਟ ਜਾਏ। ਮੇਰੀ ਗੱਲ ਸਮਝਿਓ ਬਈ, ਕਿਸੇ ਕੰਮ ਨੂੰ ਤੁਸੀਂ ਅੱਧੇ ਘੰਟੇ 'ਚ ਮੁਕਾਣਾ ਸਪੀਡ ਤੇ, ਉਹਨੂੰ ਚਾਲੀ ਮਿੰਟ 'ਚ ਮੁਕਾ ਲੈ। ਇਸ ਤਰ੍ਹਾਂ ਸਹਿਜ ਨਾਲ ਮੁਕਾ ਕੇ ਸ਼ਬਦ ਦਾ ਅਭਿਆਸ ਗੋਬਿੰਦ ਪ੍ਰੇਮ ਵਿੱਚ ਚੱਲਦਾ ਰਹੇ। ਉਧਰ ਦਸ ਮਿੰਟ ਘਾਟਾ ਖਾ ਲੈ, ਪਰ ਗੋਬਿੰਦ ਪ੍ਰੇਮ ਨਾਲ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।